ਦੀ ਉਮਰਾਂ ਪਤਾ ਹੈ ਲੰਮੀਆਂ ਕਿਉਂ ਸੀ? ਕਿਉਂ ਲੰਮੀਆਂ ਉਮਰਾਂ ਨੇ ਇਹਨਾਂ ਬਜ਼ੁਰਗਾਂ ਦੀਆਂ? ਅਸੀਂ ਬਜ਼ੁਰਗੋ ਕਿਸੇ ਨੂੰ ਗੱਲ ਕਹਿ ਦਈਏ ਬਜ਼ੁਰਗ ਲੰਮੀ ਉਮਰ ਕਿਉਂ ਭੋਗ ਰਹੇ ਆ, ਕਹਿੰਦੇ ਜੀ ਫਲਾਣੇ ਟਾਈਮ 'ਚ ਘਿਓ ਖਾਧਾ, ਦੁੱਧ ਪੀਤਾ। ਨਹੀਂ, ਰੌਲਾ ਇਹ ਨਹੀਂ ਹੈ, ਤੁਹਾਡੇ ਤੋਂ ਵੱਧ ਕਿਸੇ ਨੇ ਗਰੀਬੀ ਨਹੀਂ ਦੇਖੀ ਹੋਣੀ ਪਿੱਛੇ। ਤੁਸੀਂ ਲੰਮੀਆਂ ਉਮਰ ਆ, ਇਹ ਬਜ਼ੁਰਗ ਇਸ ਕਰਕੇ ਹੰਢਾ ਰਹੇ ਆ, ਇਹਨਾਂ ਨੇ ਮਨ 'ਚ ਈਰਖਾ ਵੈਰ ਵਿਰੋਧ ਨਹੀਂ ਕੀਤਾ ਕਿਸੇ ਨਾਲ। ਅੱਜ ਦੀਆਂ ਧੀਆਂ, ਇਹ ਜਿਹੜੀਆਂ ਭੈਣਾਂ ਮੇਰੀਆਂ ਬੈਠੀਆਂ, ਮੇਰੀਆਂ ਬੱਚੀਆਂ ਬੈਠੀਆਂ ਨੇ, ਜੇ ਗੱਲ ਮੈਂ ਇਹਨਾਂ ਸਟੇਜਾਂ ਤੇ ਨਹੀਂ ਕਹੂੰਗਾ ਤੇ ਕਿੱਥੇ ਕਹੂੰਗਾ? ਅੱਜ ਕੱਲ ਇੰਸਟਾਗ੍ਰਾਮ ਨੇ ਸਾਡੀ ਧੀਆਂ ਦੀ ਇੱਜ਼ਤ ਰੋਲ ਕੇ ਰੱਖ ਦਿੱਤੀ ਬਾਬਾ ਜੀ, ਸਾਡੀ ਧੀਆਂ ਦੀ ਇੱਜ਼ਤ ਰੋਲ ਕੇ ਰੱਖ ਦਿੱਤੀ ਇੰਸਟਾਗ੍ਰਾਮ ਨੇ। ਅੱਜ ਕੱਲ ਤੁਸੀਂ Insta ਖੋਲ ਕੇ ਦੇਖੋ, ਓਏ ਮੇਰੇ ਪੰਜਾਬ ਦੀ ਕੁੜੀਆਂ ਨੂੰ ਦੇਖਣ ਦਾ ਜੀ ਨਹੀਂ ਕਰਦਾ, ਜਿਹੋ ਜਿਹੇ ਕੱਪੜੇ ਦਾ ਪ੍ਰਯੋਗ ਕਰਨ ਲੱਗੀਆਂ ਉਹ ਕੁੜੀਆਂ। ਹੱਥ ਜੋੜ ਕੇ ਬੇਨਤੀ ਹੈ, ਅਸੀਂ 10 ਗੁਰੂਆਂ ਦੀ ਔਲਾਦ ਆ, ਅਸੀਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਔਲਾਦ ਆ, ਅਸੀਂ ਭਗਤ ਕਬੀਰ ਦੀ ਔਲਾਦ ਆ, ਅਸੀਂ ਬਾਬਾ ਸਾਹਿਬ ਦੇ ਜਾਏ ਆ, ਅਸੀਂ ਉਹਦੇ ਦੱਸੇ ਹੋਏ ਕਦਮਾਂ ਤੇ ਚੱਲਣ ਵਾਲੇ ਆ। ਤੇ ਬਾਬਾ ਜੀ ਇਹ ਚੀਜ਼ ਸਾਨੂੰ ਸ਼ੋਭਾ ਨਹੀਂ ਦਿੰਦੀ। ਆ ਪਾ ਕੇ ਨਿੱਕੇ ਨਿੱਕੇ ਕੱਪੜੇ ਤੇ ਵੀਡੀਓ ਪਾ ਕੇ ਚੰਦ ਪੈਸਿਆਂ ਲਈ ਅਸੀਂ ਆਪਣੀ ਇੱਜ਼ਤਾਂ ਖਰਾਬ ਕਰ ਰਹੇ ਹਾਂ। ਚੰਦ ਪੈਸਿਆਂ ਲਈ, ਪੈਸੇ ਆਉਂਦੇ ਆ। ਉਹ ਬਾਬਾ ਤੁਹਾਡੇ ਮਾਂ ਪਿਓ ਤੁਹਾਨੂੰ ਭੁੱਖੇ ਨਹੀਂ ਮਰਨ ਦੇਣਗੇ, ਜਿਨ੍ਹਾਂ ਨੇ ਪੈਦਾ ਕੀਤਾ ਉਹ ਭੁੱਖੇ ਨਹੀਂ ਮਰਨ ਦੇਣਗੇ, ਪਰ ਤੁਸੀਂ ਆਪਣੀ ਇੱਜ਼ਤ ਛੱਲੀ ਛੱਲੀ ਨਾ ਕਰੋ। ਇਹਨਾਂ ਧੀਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਹ ਕੈਮਰੇ ਵਾਲੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਅੱਜ ਇਹ ਗੱਲ ਪਾਉਣੀ ਹੈ ਕੱਟ ਕੇ। ਇਹਨਾਂ ਧੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਸਾਦਗੀ ਚ ਰਹੋ। ਸਲਵਾਰ ਸੂਟ ਕਿੱਡਾ ਸੋਹਣਾ ਲੱਗਦਾ, ਪੰਜਾਬੀ ਸੂਟ ਪਾਇਆ ਇੱਕ ਧੀ ਨੂੰ। ਆ ਬੈਠੇ ਹੋ ਨਾ ਮਰਿਆਦਾ 'ਚ, ਮਰਿਆਦਾ 'ਚ ਬੈਠੇ ਹੋ ਨਾ। ਅੱਜ ਮੈਨੂੰ ਵੀ ਚੰਗੇ ਲੱਗ ਰਹੇ ਹੋ, ਸਾਡੇ ਬਜ਼ੁਰਗਾਂ ਨੂੰ ਵੀ ਚੰਗੇ ਲੱਗ ਰਹੇ ਹੋ ਤੇ ਸਾਡੇ ਸਾਧਾਂ ਨੂੰ ਵੀ ਚੰਗੇ ਲੱਗ ਰਹੇ ਹੋ। ਤੇ ਬਾਬਾ ਇੱਥੇ ਮੈਂ ਊਟ ਪਟਾਂਗ ਕੱਪੜੇ ਪਾ ਕੇ ਬੈਠਾ ਹੁੰਦਾ, ਓਏ ਇਮਾਨਦਾਰੀ ਨਾਲ ਦੱਸਿਓ, ਤੁਸੀਂ ਇਹ ਗੱਲਾਂ ਮੇਰੀਆਂ ਸੁਣਦੇ ਜਿਹੜੀਆਂ ਮੈਂ ਸੁਣਾ ਰਿਹਾ ਸੀ? ਕਦੇ ਵੀ ਨਹੀਂ ਸੀ ਸੁਣਦੇ। ਤੁਸੀਂ ਮੈਨੂੰ ਛਿੱਤਰ ਮਾਰ ਕੇ ਕੱਢ ਦਿੰਦੇ। ਕਿਉਂ? ਕਿਉਂਕਿ ਇਹ ਸਾਧ ਦਾ ਘਰ ਹੈ, ਫਕੀਰ ਦਾ ਘਰ ਹੈ। ਪਰ ਬਾਬਾ ਪਹਿਲੀ ਗੱਲ ਤੇ ਉਹਨਾਂ ਧੀਆਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਜਿਹੜੀ ਵੀਡੀਓ ਤੂੰ ਪਾ ਰਹੀ ਹੈ, ਤੇਰਾ ਰਿਸ਼ਤੇਦਾਰ ਵੀ ਦੇਖ ਰਿਹਾ, ਤੇਰਾ ਭਾਈਚਾਰਾ ਵੀ ਦੇਖ ਰਿਹਾ, ਤੈਨੂੰ ਹੋਰ ਕੋਈ ਵੀ ਦੇਖ ਰਿਹਾ, ਤੇ ਕੱਲ ਨੂੰ ਤੇਰਾ ਰਿਸ਼ਤਾ ਕਰਨਾ ਤੇਰੇ ਮਾਮਾ ਨੇ, ਤੇਰੇ ਪਿਓ ਨੇ, ਤੇ ਲੋਕਾਂ ਨੂੰ ਕੀ ਮੂੰਹ ਵਿਖਾਉਣਗੇ ਵੀ ਇਹ ਉਹ ਕੁੜੀ ਹੈ ਜਿਹੜੀ ਇੰਸਟਾਗ੍ਰਾਮ ਤੇ ਇਹੋ ਜਿਹੇ ਕੱਪੜੇ ਪਾ ਕੇ।
ਰੀਲਾਂ ਬਣਾਉਂਦੀ ਹੈ। ਹੱਥ ਜੋੜ ਕੇ ਬੇਨਤੀ ਹੈ, ਆ ਗੁਰੂ ਨਾਲ ਜੁੜ ਜਾਓ ਜੇ ਬੇੜਾ ਪਾਰ ਲੰਘਾਉਣਾ, ਇਹਨਾਂ ਦਰਬਾਰਾਂ ਨਾਲ ਜੁੜ ਜਾਓ ਜੇ ਬੇੜਾ ਪਾਰ ਲੰਘਾਉਣਾ। ਜਿੱਥੇ ਵੀ ਜਾਓ ਭਲਾ ਗੁਰੂ ਘਰ ਜਾਓ, ਜਿੱਥੇ ਵੀ ਜਾਓ, ਪਰ ਸਾਦਗੀ 'ਚ ਰਹਿਣ ਲੱਗ ਜਾਓ। ਤੁਹਾਡੀ ਬੜੀ ਮਿਹਰਬਾਨੀ, ਬੜੀ ਮਿਹਰਬਾਨੀ। ਆਓ ਰਲ ਕੇ ਕੀ ਕਹਿਣਾ, ਮੇਰੀ ਕਮਲੀ ਦੇ ਪਰਦੇ, ਮੇਰੀ ਕਮਲੀ ਦੇ ਪਰਦੇ, ਕਮਲੀ ਦੇ ਪਰਦੇ, ਬੜੀ ਕਮਲੀ ਦੇ ਪਰਦੇ, ਖਾਲੀ ਮੋੜੀ ਨਾ ਆਦਰਾਂ ਤੋਂ ਅੱਜ ਬਾਬਾ, ਕਮਲੀ ਦੇ ਪਰਦੇ।
ਕੱਚ ਬਾਬਾ, ਕੱਚ ਬਾਬਾ, ਕੱਚ ਬਾਬਾ, ਕੱਚ ਬਾਬਾ।